ਮੰਡੀ ਰੋੜਾਂ ਵਾਲੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਜ 6ਵੀਂ, 7ਵੀਂ, 8ਵੀਂ, 9ਵੀਂ ਅਤੇ 11ਵੀਂ ਕਲਾਸ ਦੇ ਨਤੀਜੇ ਐਲਾਨੇ ਗਏ। ਇਸ ਮੌਕੇ ਕਰਵਾਏ ਗਏ ਸਾਦੇ ਸਮਾਗਮ ਦੌਰਾਨ ਮੰਡੀ ਰੋੜਾਂ ਵਾਲੀ ਦੇ ਸਰਪੰਚ ਸੁਨੀਲ ਕੁਮਾਰ ਸ਼ੀਲਾ ਅਤੇ ਸਮੂਹ ਮੈਂਬਰ ਪੰਚਾਇਤ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਵੱਖ-ਵੱਖ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਇੱਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ।
ਦੱਬ ਕੇ ਸਾਡਾ ਬਾਪੂ ਦਿਨ ਚੜ੍ਹਦੇ, ਸਾਡਾ ਬਾਪੂ ਦਿਨ ਚੜ੍ਹਦੇ ਤੁਰ ਜਾਏ ਦਿਹਾੜੀ ਨੂੰ। ਸਾਡੀ ਬੇਬੇ ਨਿਤ ਕੋਸੇ ਸਾਡੀ ਕਿਸਮਤ ਮਾੜੀ ਨੂੰ। ਆਪੇ ਹੀ ਨਹਾ ਧੋ ਕੇ, ਆਪੇ ਹੀ ਨਹਾ ਧੋ ਕੇ ਅਸੀਂ ਸੱਦੀਏ ਆੜੀ ਨੂੰ। ਹਰ ਰੋਜ਼ ਸਕੂਲੇ ਜੀ ਅਸੀਂ ਆਈਏ ਭੱਜ ਭੱਜ ਕੇ। ਸਰ ਜੀ ਅਸੀਂ ਪੜ੍ਹਨਾ ਏ, ਅਸੀਂ ਪੜ੍ਹਨਾ ਏ ਦੱਬ ਕੇ। ਉਮਰੋਂ ਵੀ ਛੋਟੇ ਆਂ, ਉਮਰੋਂ ਵੀ ਛੋਟੇ ਆਂ, ਸਾਡੇ ਘਰ ਵੀ ਛੋਟੇ ਨੇ। ਕਾਂ ਖੋਤਦੇ ਆ ਸਾਡੇ ਭਾਵੇਂ ਕਸ ਗਏ ਪੋਟੇ ਨੇ। ਬੇਬੇ ਨਿਤ ਕਹਿੰਦੀ ਏ, ਬੇਬੇ ਨਿਤ ਕਹਿੰਦੀ ਏ, ਸਾਡੇ ਕਰਮ ਹੀ ਖੋਟੇ ਨੇ। ਛੱਡ ਪਿੱਛੇ ਕਰਮਾਂ ਨੂੰ, ਅੱਗੇ ਲੰਘੀਏ ਭੱਜ ਭੱਜ ਕੇ। ਹਰ ਰੋਜ਼ ਸਕੂਲੇ ਜੀ ਅਸੀਂ ਆਈਏ ਭੱਜ ਭੱਜ ਕੇ। ਸਰ ਜੀ ਅਸੀਂ ਪੜ੍ਹਨਾ ਏ, ਅਸੀਂ ਪੜ੍ਹਨਾ ਏ ਦੱਬ ਕੇ, ਅਸੀਂ ਪੜ੍ਹਨਾ ਏ ਦੱਬ ਕੇ। ਧੰਨਵਾਦ।
ਇਸ ਮੌਕੇ ਮੰਡੀ ਰੋੜਾਂ ਵਾਲੀ ਦੇ ਸਰਪੰਚ ਸੁਨੀਲ ਕੁਮਾਰ ਸ਼ੀਲਾ ਅਤੇ ਸਕੂਲ ਦੀ ਪ੍ਰਿੰਸੀਪਲ ਮੈਡਮ ਰੇਸ਼ਮਾ ਰਾਣੀ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹ ਹਮੇਸ਼ਾ ਹੀ ਅੱਗੇ ਵਧਣ ਲਈ ਸਖਤ ਮਿਹਨਤ ਕਰਨ।
ਅੱਜ ਸਾਡੇ ਮੰਡੀ ਰੋੜਾਂ ਵਾਲੀ ਮੰਡੀ ਮੀਨਗੰਜ ਦੇ ਵਿੱਚ ਸਕੂਲ ਦੇ ਵਿੱਚ ਜਿਹੜਾ ਰਿਜ਼ਲਟ ਘੋਸ਼ਿਤ ਕੀਤਾ ਗਿਆ ਹੈ, ਮੈਨੂੰ ਬਹੁਤ ਫਖਰ ਤੇ ਮਾਣ ਮਹਿਸੂਸ ਹੋ ਰਿਹਾ ਹੈ ਵੀ ਜਿਹੜੀਆਂ ਜ਼ਿਆਦਾ ਪੋਜੀਸ਼ਨਾਂ ਜਿਹੜੀਆਂ ਉਹ ਲੜਕੀਆਂ ਨੇ ਹਾਸਲ ਕੀਤੀਆਂ, ਲੜਕੇ ਥੋੜ੍ਹੇ ਕਿਸੇ ਗੱਲ ਤੋਂ ਪਛੜ ਗਏ ਹੈ। ਅਤੇ ਮੈਂ ਭਵਿੱਖ ਵਿੱਚ ਬੱਚਿਆਂ ਤੋਂ ਵੀ ਆਸ ਕਰਦਾ, ਖਾਸ ਕਰਕੇ ਲੜਕਿਆਂ ਤੋਂ ਅਤੇ ਸਟਾਫ ਤੋਂ ਵੀ ਆਸ ਕਰਦਾ ਵੀ ਥੋੜ੍ਹੀ ਜਿਹੀ ਲੜਕਿਆਂ ਦੇ ਪ੍ਰਤੀ ਹੋਰ ਵਫਾਦਾਰੀ ਅਤੇ ਮਿਹਨਤ ਵਿਖਾਈ ਜਾਵੇ, ਤਾਂ ਕਿ ਜੋ ਲੜਕੇ ਹੈ ਉਹ ਲੜਕੀਆਂ ਦੇ ਬਰਾਬਰ ਮਾਣ ਮਹਿਸੂਸ ਕਰਨ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਸਾਨੂੰ ਅੱਜ ਪਤਾ ਹੀ ਹੈ ਕਿ ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੂਰੇ ਸਾਲ ਦੀ ਮਿਹਨਤ ਕਰਕੇ ਉਹਨਾਂ ਦੇ ਜਿਹੜਾ ਰਿਜ਼ਲਟ ਹੈ, ਉਹਨਾਂ ਦਾ ਪਰਿਣਾਮ ਘੋਸ਼ਿਤ ਕਰਨੇ ਜਾ ਰਹੇ ਹਾਂ। ਸਾਰੇ ਸਟਾਫ ਮੈਂਬਰ ਨੇ ਪੂਰੀ ਲਗਨ ਅਤੇ ਪੂਰੀ ਮਿਹਨਤ ਦੇ ਨਾਲ ਜਿਹੜਾ ਆਪਣਾ ਰਿਜ਼ਲਟ ਤਿਆਰ ਕੀਤਾ ਹੈ ਅਤੇ ਬਾਹਰ ਤੋਂ ਆਏ ਹੋਏ ਸਭੀ ਮਹਿਮਾਨਗਣ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਹਾਰਦਿਕ ਸਵਾਗਤ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਨਿਕਾਲ ਕੇ ਸਾਡੇ ਸਕੂਲ ਦੇ ਪਿਆਰੇ ਬੱਚਿਆਂ ਦਾ ਹੌਸਲਾ ਬੁਲੰਦ ਕੀਤਾ ਹੈ। Thank you sir.